ਪਤਾ ਲੱਗਿਆ, ਕੈਮਰੇ ਤੋਂ ਦੇਖਿਆ ਹੈ ਕਿ ਰਾਤ ਨੂੰ ਗਿਆਰਾਂ ਚੱਲਦੇ ਬੇਖੌਫ ਦੋ ਬੰਦੇ ਆਏ ਨੇ ਔਰ ਉਹ ਆ ਕੇ ਘਰ ਦੇ ਵਿੱਚ ਕਿਵੇਂ ਐਂਟਰ ਹੋਏ ਆ, ਉਹ ਹਮੇਂ ਮਤਲਬ ਬਾਅਦ ਚ ਪਤਾ ਲੱਗੂਗਾ। ਔਰ ਉਹਨਾਂ ਨੇ ਜਿਹੜਾ ਹੈਗਾ ਕਿ ਉਹ ਮੈਡਮ ਦਾ ਕਤਲ ਕਰਤਾ। ਇਹ ਕਹਿਣਾ ਚਾਹੁੰਦਾ ਕਿ ਜੋ ਸਰਕਾਰ ਦੀ ਕਾਰਗੁਜ਼ਾਰੀ ਆ, ਜੋ ਲਾਅ ਐਂਡ ਆਰਡਰ ਹੈਗਾ, ਪੰਜਾਬ ਦੇ ਵਿੱਚ ਹੀ ਗੱਲ ਕਰ ਲਓ, ਬਹੁਤ ਮਾੜੀ ਹਾਲਤ ਆ। ਔਰ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਅਸੀਂ ਹਰ ਇੱਕ ਬੰਦਾ ਬੜੇ ਮਾਣ ਨਾਲ ਕਹਿੰਦਾ ਹੈ ਕਿ ਜੀ ਅਸੀਂ ਮੋਹਾਲੀ ਦੇ ਰਹਿਣ ਵਾਲੇ ਆ।
ਬਹੁਤ ਮੰਦਭਾਗੀ ਘਟਨਾ ਵਾ, ਚਿੰਤਾ ਦਾ ਵਿਸ਼ਾ। ਅੱਜ ਸ਼ਹਿਰ ਵਿੱਚ ਇਹੋ ਜਿਹੇ ਪੌਸ਼ ਏਰੀਏ ਵਿੱਚ ਕੋਠੀ ਦੇ ਅੰਦਰ ਜਾ ਕੇ ਮਰਡਰ ਕਰਨਾ, ਮੈਂ ਸਮਝਦਾ ਇਸ ਤੋਂ ਵੱਧ ਚਿੰਤਾ ਦਾ ਵਿਸ਼ਾ ਹੋਰ ਨਹੀਂ। ਇਸ ਤੋਂ ਪਹਿਲਾਂ ਕਬੱਡੀ ਮੈਚ ਦੇ ਵਿੱਚ ਚੱਲਦੇ ਮੈਚ ਦੇ ਵਿੱਚ ਇੱਕ ਕਬੱਡੀ ਖਿਡਾਰੀ ਨੂੰ ਗੋਲੀ ਮਾਰ ਕੇ ਭੱਜਣਾ, ਔਰ ਅੱਜ ਇਹ ਘਟਨਾ, ਹਾਲੇ ਉਹ ਉਹਦਾ ਜਿਹੜਾ ਵਾ ਉਹਦਾ ਲੋਕਾਂ ਨੂੰ ਚੇਤਾ ਵੀ ਨਹੀਂ ਭੁੱਲਿਆ ਵੀ ਇਹ ਦੂਜੀ ਘਟਨਾ ਵਾਪਰ ਗਈ ਆ।
ਦੇਰ ਰਾਤ ਇੱਥੇ ਦੋ ਬੰਦੇ ਬਾਰਜਨ ਕਰਕੇ ਅ, ਉਹਨਾਂ ਨੇ ਲੇਡੀ ਨੂੰ ਜਿਹੜਾ ਬੰਨ੍ਹ ਕੇ ਤੇ ਮਰਡਰ ਕੀਤਾ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਮੇਅਰ ਸਾਹਿਬ, ਇਹ ਜਿਹੜਾ ਅ, ਪੰਜ ਫੇਜ਼ 'ਚ ਇੰਸੀਡੈਂਟ ਹੋਇਆ ਹੁਣੇ, ਤੁਸੀਂ ਇੱਥੇ ਪਹੁੰਚੇ ਹੋਏ ਹੋ, ਦੱਸੋ ਇਹਦੇ ਬਾਰੇ।
ਬੜੀ ਹੀ ਦੁਖਦਾਈ ਗੱਲ ਹੈ ਕਿ ਗੋਇਲ ਸਾਹਿਬ ਸਿੱਧੂ ਸਾਹਿਬ ਦੇ ਬੜੇ ਚੰਗੇ ਦੋਸਤ ਨੇ, ਉਹ ਮਸਕਟ ਗਏ ਹੋਏ ਨੇ ਆਪਣੀ ਬੇਟੀ ਕੋਲ ਔਰ ਉਹਨਾਂ ਦੇ ਘਰੇ ਉਹਨਾਂ ਦੇ ਵਾਈਫ ਸੀਗੇ ਇਕੱਲੇ ਔਰ ਨੌਕਰ ਸੀਗਾ ਘਰ ਦੇ ਵਿੱਚ। ਔਰ ਰਾਤ ਨੂੰ ਗਿਆਰਾਂ ਚਾਲੀ ਦੇ ਜਿਵੇਂ ਪਤਾ ਲੱਗਿਆ, ਕੈਮਰੇ ਤੋਂ ਦੇਖਿਆ ਹੈ ਕਿ ਰਾਤ ਨੂੰ ਗਿਆਰਾਂ ਚਾਲੀ ਦੇ ਬੇਖੌਫ ਦੋ ਬੰਦੇ ਆਏ ਨੇ ਔਰ ਉਹ ਆ ਕੇ ਘਰ ਦੇ ਵਿੱਚ ਕਿਵੇਂ ਐਂਟਰ ਹੋਏ ਆ, ਉਹ ਹਮੇਂ ਮਤਲਬ ਬਾਅਦ ਚ ਪਤਾ ਲੱਗੂਗਾ। ਔਰ ਉਹਨਾਂ ਨੇ ਜਿਹੜਾ ਹੈਗਾ ਕਿ ਉਹ ਮੈਡਮ ਦਾ ਕਤਲ ਕਰਤਾ, ਉਹਦਾ ਨੌਕਰ ਹੈਗਾ ਉਹਨੂੰ ਉਹਨਾਂ ਨੇ ਦਰਵਾਜ਼ੇ ਨਾਲ ਬੰਨ੍ਹਿਆ ਹੋਇਆ ਸੀਗਾ। ਸੋ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਜੋ ਸਰਕਾਰ ਦੀ ਕਾਰਗੁਜ਼ਾਰੀ ਆ, ਜੋ ਲਾਅ ਐਂਡ ਆਰਡਰ ਹੈਗਾ, ਪੰਜਾਬ ਦੇ ਵਿੱਚ ਹੀ ਗੱਲ ਕਰ ਲਓ, ਬਹੁਤ ਮਾੜੀ ਹਾਲਤ ਆ। ਔਰ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਅਸੀਂ ਹਰ ਇੱਕ ਬੰਦਾ ਬੜੇ ਮਾਣ ਨਾਲ ਕਹਿੰਦਾ ਹੈ ਕਿ ਜੀ ਅਸੀਂ ਮੋਹਾਲੀ ਦੇ ਰਹਿਣ ਵਾਲੇ ਹਾਂ, ਮੋਹਾਲੀ ਰਾਜਧਾਨੀ ਆ। ਵੱਡੇ ਲੀਡਰ ਜਾ ਕੇ ਬੜੇ ਬੜੇ ਦਾਅਵੇ ਵਾਅਦੇ ਵੀ ਕਰਦੇ ਆ ਬਾਹਰ ਜਾ ਕੇ, ਪਰ ਮੋਹਾਲੀ ਦੇ ਵਿੱਚ ਉਸ ਤਰ੍ਹਾਂ ਦੀ ਸਿਕਿਉਰਿਟੀ ਕੋਈ ਨਹੀਂ ਹੈ। ਪਹਿਲਾਂ ਵੀ ਇੱਥੇ ਮੈਨੂੰ ਰਾਜਨ ਜੀ ਖੜ੍ਹੇ ਨੇ, ਇਹਨਾਂ ਨੇ ਦੱਸਿਆ, ਪਹਿਲਾਂ ਡਾਕਟਰ ਬੜੇ ਸੀਨੀਅਰ ਡਾਕਟਰ ਇੱਥੇ ਰਹਿੰਦੇ ਆ, ਉਹਨਾਂ ਦੇ ਇੱਕ ਵਾਰੀ ਇੱਥੇ ਮਤਲਬ ਫਾਇਰਿੰਗ ਹੋ ਗਈ ਸੀਗੀ, ਉਸ ਟਾਈਮ ਵੀ ਬੜਾ ਰੌਲਾ ਰੱਪਾ ਪਿਆ ਸੀ। ਖਾਸ ਕਰਕੇ ਜਿਹੜਾ ਪੰਜ ਫੇਜ਼ ਦਾ ਸਤਾਰਾਂ ਸੌ ਨੰਬਰਾਂ ਦਾ ਇਲਾਕਾ ਹੈਗਾ, ਇਹਨੂੰ ਤਾਂ ਖਾਸ ਕਰਕੇ ਟਾਰਗੇਟ ਕੀਤਾ ਜਾ ਰਿਹਾ ਹੈ ਔਰ ਬਾਰ-ਬਾਰ ਇੱਥੇ ਕੋਈ ਨਾ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਆ ਜਿਹੜੀ ਮਤਲਬ ਸੁਣ ਕੇ ਹੈਰਾਨਗੀ ਵਾਲੀ ਗੱਲ ਹੋ ਜਾਂਦੀ ਹੈ ਕਿ ਜਰਾ ਇਸ ਤਰ੍ਹਾਂ ਉੱਥੇ ਹੋਇਆ ਹੈਗਾ। ਸੋ ਮੈਂ ਤਾਂ ਮੁਹੱਲਾ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਕਰਦਾ ਕਿ ਸਾਨੂੰ ਸਰਕਾਰਾਂ ਤੋਂ ਤਾਂ ਕੋਈ ਆਸ ਹੈ ਨਹੀਂ, ਔਰ ਜੋ ਪੁਲਿਸ ਦੀ ਨਫਰੀ ਆ ਉਹ ਬਹੁਤ ਘੱਟ ਹੈ। ਥ੍ਰੀ ਬੀ ਟੂ ਚਲਾ ਲਓਗੇ, ਪੰਜ ਫੇਸ ਚਲੇ ਜਾ, ਪੰਜ ਫੇਸ ਖਾਲੀ ਹੋ ਜਾਊਗਾ, ਪੰਜ ਫੇਸ ਲਾਓਗੇ ਥ੍ਰੀ ਬੀ ਟੂ ਖਾਲੀ ਹੋ ਜਾਊਗਾ। ਔਰ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਜੇ ਬਾਈ ਚਾਂਸ ਹੁਣ ਇਸ ਤਰ੍ਹਾਂ ਸਰਕਾਰ ਦੇ ਹੱਥ ਖੜ੍ਹੇ ਨੇ ਤਾਂ ਫਿਰ ਸਾਨੂੰ ਆਪਣੀ ਸਿਕਿਉਰਿਟੀ ਵਾਸਤੇ ਭਾਵੇਂ ਅਸੀਂ ਆਪਣਾ ਹੀ ਕੋਈ ਚੌਕੀਦਾਰ ਵਗੈਰਾ ਰੱਖਣਾ ਸ਼ੁਰੂ ਕਰੀਏ, ਤਾਂ ਕਿ ਸਾਨੂੰ ਥੋੜ੍ਹਾ ਬਹੁਤਾ ਕੋਈ ਬੰਦਾ ਬਾਹਰ ਤੁਰਿਆ ਫਿਰਦਾ ਹੋਵੇ ਅਤੇ ਆਉਣ ਬਾਹਰੋਂ ਬੰਦੇ ਨੂੰ ਆਉਣ ਵਾਲੇ ਨੂੰ ਥੋੜ੍ਹਾ ਡਰ ਹੋਵੇ ਕਿ ਮਤਲਬ ਜੋ ਮੈਂ ਇੱਥੇ ਜਾ ਰਿਹਾ ਅਤੇ ਇੱਥੇ ਕੋਈ ਬੰਦਾ ਜਾਗਦਾ ਵੀ ਹੈਗਾ। ਨਹੀਂ ਤਾਂ ਇਹ ਆ ਕਿ ਕਾਰਨ ਇਹ ਕਿ ਮਤਲਬ ਸਾਰੇ ਲੋਕੀ, ਕਾਫੀ ਲੋਕ ਬਾਹਰ ਗਏ ਹੋਏ ਨੇ, ਬੱਚੇ ਬਾਹਰ ਚਲੇ ਗਏ, ਉਹਨਾਂ ਦੇ ਜਿਹੜੇ ਪੇਰੈਂਟਸ ਇੱਥੇ ਹੈਗੇ ਨੇ, ਬਜ਼ੁਰਗ ਨੇ, ਸੀਨੀਅਰ ਸਿਟੀਜ਼ਨ ਨੇ, ਔਰ ਉਹਨਾਂ ਵਾਸਤੇ ਰਹਿਣਾ ਬੜਾ ਮੁਸ਼ਕਿਲ ਹੈ। ਔਰ ਉਹ ਉਹਨਾਂ ਨੂੰ ਤਾਂ ਬਿਲਕੁਲ ਕਿਸ ਤਰ੍ਹਾਂ ਦਾ ਕੋਈ ਰਹਿਮ ਹੈ ਹੀ ਨਹੀਂ। ਔਰ ਆਉਂਦੇ ਸਾਰ ਜਿਵੇਂ ਹੁਣ ਦੱਸਿਆ ਕਿ ਗਲ ਵੱਢਤਾ, ਗਲ ਵੱਢਣਾ ਭਾਈ ਕਿਸੇ ਕੋਲ ਸੌਖਾ ਕੰਮ ਨਹੀਂ। ਔਰ ਇੱਥੇ ਇੱਕ ਛੋਟਾ ਜਿਹਾ ਡੋਗੀ ਆ, ਮੈਂ ਤੁਹਾਨੂੰ ਛੋਟੀ ਗੱਲ ਦੱਸਦਾ, ਉਹ ਕਹਿੰਦੇ ਮਾਤਾ ਜੀ ਦੇ ਹਮੇਸ਼ਾ ਗੋਦੀ 'ਚ ਬੈਠਾ ਰਹਿੰਦਾ ਸੀਗਾ, ਉਹ ਹੁਣ ਤੱਕ ਰੋਣੋਂ ਨਹੀਂ ਹਟ ਰਿਹਾ, ਮਤਲਬ ਉਹਨੂੰ ਐਂ ਲੱਗਦਾ ਕਿ ਮੇਰੀ ਮਾਂ ਮਰ ਗਈ। ਸੋ ਗੱਲ ਇਹ ਆ ਕਿ ਅਸੀਂ ਮੋਹਾਲੀ 'ਚ ਜ਼ਰੂਰ ਕਹਿੰਦੇ ਹਾਂ ਕਿ ਅਸੀਂ ਮੋਹਾਲੀ 'ਚ ਰਹਿੰਦੇ ਹਾਂ, ਪਰ ਮੋਹਾਲੀ ਦੇ ਵਿੱਚ ਵੀ ਜੰਗਲ ਵਰਗਾ ਜਿਹੜਾ ਰਾਜ ਜਿਹੜਾ ਹੈਗਾ ਹੋਇਆ ਪਿਆ। ਔਰ ਮੈਂ ਸਰਕਾਰ ਨੂੰ ਬੇਨਤੀ ਕਰਦਾ, ਕੋਈ ਪੋਲੀਟੀਕਲ ਗੱਲ ਨਹੀਂ ਕਰਦਾ, ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਮੋਹਾਲੀ ਦੇ ਅਸੀਂ ਐਡਾ ਰੋਟੀਆਂ ਸੇਕਦੇ ਹਾਂ, ਇੰਨੀਆਂ ਕਮਾਈਆਂ ਮੋਹਾਲੀ ਦੇ ਸਿਰ ਤੋਂ ਕਰਕੇ ਆਪਾਂ ਪੰਜਾਬ ਨੂੰ ਪੈਸੇ ਭੇਜਦੇ ਹਾਂ, ਸਾਰੇ ਪਾਸੇ ਸਰਕਾਰ ਪੈਸੇ ਲੈ ਕੇ ਜਾਂਦੀ ਆ, ਔਰ ਮੋਹਾਲੀ ਦੇ ਵਿੱਚ ਖਾਸ ਕਰਕੇ ਪੈਟਰੋਲਿੰਗ ਇੰਨੀ ਕੁ ਹੋਵੇ ਕਿ ਇੱਥੇ ਬਾਹਰੋਂ ਆਏ ਬੰਦੇ ਨੂੰ ਡਰ ਹੋਵੇ ਕਿ ਯਾਰ ਪੁਲਿਸ ਘੁੰਮਦੀ ਆ, ਕਿਉਂਕਿ ਜਿਹੜਾ ਪੁਲਿਸ ਦਾ ਗੱਡੀ ਦਾ ਚੱਕਰ ਵੀ ਲੱਗ ਜਾਣਾ ਇੱਕ ਦੋ ਵਾਰੀ ਰਾਤ ਦੇ ਵਿੱਚ, ਤਾਂ ਉਹਦਾ ਬੜਾ ਜਿਹੜਾ ਹੈਗਾ ਇੱਕ ਵਾਰੀ ਲੋਕਾਂ ਦੇ ਵਿੱਚ ਮਾਹੌਲ ਬਣਦਾ ਕਿ ਯਾਰ ਸਾਡੀ ਕੋਈ ਸਿਕਿਉਰਿਟੀ ਹੈਗੀ ਆ। ਸੋ ਇੱਥੇ ਜੋ ਲਾਅ ਐਂਡ ਆਰਡਰ ਦਾ ਬਹੁਤ ਮਾੜਾ ਹਾਲ ਹੈ, ਔਰ ਸਰਕਾਰ ਨੂੰ ਬੇਨਤੀ ਆ ਕਿ ਉਹ ਮੋਹਾਲੀ ਦੇ ਵਿੱਚ ਜੇ ਹਜ਼ਾਰ ਬੰਦਾ ਹੈਗਾ ਤੇ ਤਿੰਨ ਹਜ਼ਾਰ ਬੰਦਾ ਕਰ ਦੇਣ ਤਾਂ ਮੋਹਾਲੀ ਦੀ ਜਿਹੜੀ ਰਾਖੀ ਹੋ ਸਕਦੀ ਆ। ਅਦਰਵਾਈਜ਼ ਜੇ ਤੁਸੀਂ ਆਹ ਹਜ਼ਾਰ ਪੰਜ ਸੌ ਬੰਦੇ ਨਾਲ ਇੱਕ ਬੰਦੇ ਨੂੰ ਤਿੰਨ ਹਜ਼ਾਰ ਬੰਦਾ ਸਿਕਿਉਰਿਟੀ ਆ, ਤਿੰਨ ਬੰਦਿਆਂ ਨੂੰ ਇੱਥੇ ਪੱਚੀ ਲੱਖ ਬੰਦੇ ਨੂੰ ਹਜ਼ਾਰ ਬੰਦਾ ਸਿਕਿਉਰਿਟੀ ਆ, ਕਿਵੇਂ ਹੋ ਸਕਦਾ, ਭਰਪਾਈ ਕਿਵੇਂ ਹੋ ਸਕਦੀ ਆ? ਸੋ ਮੇਰੀ ਬੇਨਤੀ ਆ, ਇਕੱਲੀ ਪੁਲਿਸ ਦਾ ਮੈਂ ਕਸੂਰ ਨਹੀਂ ਕੱਢਦਾ, ਸਰਕਾਰ ਦਾ ਕਸੂਰ ਕੱਢਦਾ ਕਿ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਸਹੀ ਨਹੀਂ ਹੈਗੀ, ਔਰ ਜੇਕਰ ਉਹਨਾਂ ਨੇ ਕਾਰਗੁਜ਼ਾਰੀ ਸਹੀ ਕਰਨੀ ਤੇ ਮੋਹਾਲੀ ਦੀ ਰਾਖੀ ਕਰਨੀ ਆ ਤੇ ਸਿਕਿਉਰਿਟੀ ਵਧਾਉਣੀ ਪਊ।
ਬਹੁਤ ਮੰਦਭਾਗੀ ਘਟਨਾ ਵਾ, ਚਿੰਤਾ ਦਾ ਵਿਸ਼ਾ। ਅੱਜ ਸ਼ਹਿਰ ਵਿੱਚ ਇਹੋ ਜਿਹੇ ਪੌਸ਼ ਏਰੀਏ ਵਿੱਚ ਕੋਠੀ ਦੇ ਅੰਦਰ ਜਾ ਕੇ ਮਰਡਰ ਕਰਨਾ, ਮੈਂ ਸਮਝਦਾ ਇਸ ਤੋਂ ਵੱਧ ਚਿੰਤਾ ਦਾ ਵਿਸ਼ਾ ਹੋ ਨਹੀਂ ਸਕਦਾ। ਪਹਿਲਾਂ ਇਸ ਤੋਂ ਪਹਿਲਾਂ ਕਬੱਡੀ ਮੈਚ ਦੇ ਵਿੱਚ ਚੱਲਦੇ ਮੈਚ ਦੇ ਵਿੱਚ ਇੱਕ ਕਬੱਡੀ ਖਿਡਾਰੀ ਨੂੰ ਗੋਲੀ ਮਾਰ ਕੇ ਭੱਜਣਾ, ਔਰ ਅੱਜ ਇਹ ਘਟਨਾ ਹਾਲੇ ਉਹ ਉਹਦਾ ਜਿਹੜਾ ਵਾ ਉਹਦਾ ਲੋਕਾਂ ਨੂੰ ਚੇਤਾ ਵੀ ਨਹੀਂ ਭੁੱਲਿਆ ਵੀ ਇਹ ਦੂਜੀ ਘਟਨਾ ਵਾਪਰ ਗਈ ਆ ਅੱਜ ਸ਼ਹਿਰ, ਕਿਉਂਕਿ ਇਹ ਸ਼ਹਿਰ ਕੋਈ ਆਮ ਸ਼ਹਿਰ ਨਹੀਂ, ਇੱਥੇ ਬਹੁਤ ਸਾਰੇ ਸੀਨੀਅਰ ਸਿਟੀਜ਼ਨ ਰਹਿੰਦੇ ਆ, ਸਾਰਿਆਂ ਦੇ ਬੱਚੇ ਵਿਦੇਸ਼ਾਂ ਵਿੱਚ ਨੇ ਔਰ ਇਕੱਲੇ ਘਰਾਂ ਵਿੱਚ ਨੇ। ਅੱਜ ਇਸ ਘਟਨਾ ਨੇ ਸਾਰੇ ਮੋਹਾਲੀ ਦੇ ਉਹਨਾਂ ਬਜ਼ੁਰਗਾਂ ਨੂੰ ਚਿੰਤਾ ਵਿੱਚ ਪਾ ਦਿੱਤਾ ਵੀ ਇਹ ਸਾਡਾ ਘਰਾਂ 'ਚ ਰਹਿਣਾ ਸੇਫ ਆ। ਪਹਿਲਾਂ ਸੁਣੀ ਰੋਜ਼ ਘਟਨਾਵਾਂ, ਅਖਬਾਰਾਂ ਰੋਜ਼ ਭਰੋ, ਰੋਜ਼ ਸੁਣਨ ਨੂੰ ਮਿਲਦੀਆਂ ਨੇ, ਸੋਸ਼ਲ ਮੀਡੀਆ 'ਤੇ ਮਿਲਦੀਆਂ ਨੇ ਵੀ ਫਲਾਣੇ ਨੂੰ ਟੈਲੀਫੋਨ ਆ ਗਿਆ, ਫਲਾਣੀ ਸੜਕ 'ਤੇ ਜਾਂਦਿਆਂ ਨੂੰ ਲੁੱਟ ਖੋਹ ਹੋ ਗਈ, ਫਲਾਣੀ ਗੋਲੀ ਮਾਰ ਦਿੱਤੀ ਗਈ। ਔਰ ਹਰ ਥਾਂ ਨਾ ਅੱਜ ਵਪਾਰੀ, ਨਾ ਆਮ ਆਦਮੀ, ਨਾ ਕੋਈ ਅਫਸਰ, ਨਾ ਕੋਈ ਇੰਡਸਟਰੀਲਿਸਟ, ਨਾ ਕੋਈ ਹੋਰ ਬੰਦਾ ਸੇਫ ਆ।
ਪਰ ਅੱਜ ਜਿਹੜੀ ਇਸ ਘਟਨਾ ਨੇ, ਮੈਂ ਸਮਝਦਾ ਮੋਹਾਲੀ ਵਰਗੇ ਸ਼ਹਿਰ ਵਿੱਚ ਬਹੁਤ ਚਿੰਤਾ ਪੈਦਾ ਕਰਤੀ ਹੈ ਲੋਕਾਂ ਵਿੱਚ। ਔਰ ਸਰਕਾਰ ਜਿਹੜੀ ਕਹਿੰਦੀ ਸੀ ਵੀ ਅਸੀਂ ਬੜੀਆਂ ਦਮ- ਦਮੱਗੇ ਮਾਰਦੀ ਆ, ਪਰ ਅੱਜ ਲਾਅ ਐਂਡ ਆਰਡਰ ਮਾਮਲੇ ਤੇ ਬੁਰੀ ਤਰ੍ਹਾਂ ਪੰਜਾਬ ਵਿੱਚ ਫੇਲ ਹੋਈ ਆ। ਅੱਜ ਗੈਂਗਸਟਰਵਾਦ ਦੀ ਗੱਲ ਕਰ ਲਓ, ਅੱਜ ਅ, ਹਰ ਲਾਅ ਐਂਡ ਆਰਡਰ ਦੀ ਕਿਸੇ ਮਸਲੇ ਤੇ ਗੱਲ ਕਰ ਲਓ, ਕੋਈ ਸਰਕਾਰ ਬੋਲਣ ਨੂੰ ਤਿਆਰ ਨਹੀਂ। ਕੁਛ ਇਸ਼ੂ ਤੇ ਜਿਹੜੀ ਆ ਕੋਈ ਡੀਜੀਪੀ ਦਾ ਕੋਈ ਬਿਆਨ ਨਹੀਂ ਆਉਂਦਾ ਵੀ ਇਹ ਇਹ ਹੋ ਅਸੀਂ ਇਹ ਕਰਨ ਜਾ ਰਹੇ ਹਾਂ। ਸਰਕਾਰ ਅੰਨੀ ਬੋਲੀ ਹੋਈ ਫਿਰਦੀ ਹੈ, ਸੁੱਤੀ ਪਈ ਆ। ਐਡਵਰਟਾਈਜ਼ਮੈਂਟ ਤੋਂ ਸਿਰਫ ਸਿਵਾ ਉਹਨਾਂ ਨੂੰ ਕੋਈ ਕੰਮ ਨਹੀਂ। ਔਰ ਅੱਜ ਲੋਕ ਜਿਹੜੇ ਆ ਜਿਹੜੇ ਕੀ ਲੋਕਾਂ ਦਾ ਕਿੰਨਾ ਕੁ ਇਮਤਿਹਾਨ ਲੈਣਾ ਚਾਹੁੰਦੀ ਹੈ ਸਰਕਾਰ ਕਿ ਲੋਕ ਸੜਕਾਂ ਤੇ ਆਉਣ? ਮੈਂ ਸਰਕਾਰ ਨੂੰ ਚੇਤਾਵਨੀ ਦਿੰਦਾ ਵੀ ਇਹਦੇ ਤੇ ਇਮੀਡੀਏਟ ਚਿੰਤਨ ਚਿੰਤਨ ਕਰਨ ਔਰ ਲਾਅ ਐਂਡ ਆਰਡਰ ਮਾਮਲੇ ਤੇ ਜਿਹੜਾ ਵਾ ਕੋਈ ਲੋਕਾਂ ਨੂੰ ਭਰੋਸਾ ਦੇਣ ਕੋਈ ਜਿਹੜਾ ਮੋਹਾਲੀ 'ਚ, ਕਿਉਂਕਿ ਫੋਰਸ ਸਾਰੀ ਵੀਆਈਪੀ ਡਿਊਟੀ ਲਾਈ ਹੈ। ਜਦੋਂ ਮ- ਮ- ਅ, ਕੇਜਰੀਵਾਲ ਆਉਂਦਾ, ਉੱਥੇ ਹਰ ਇਹਨਾਂ ਨਾਲ ਰੂਟਾਂ ਤੇ ਲਾ ਦਿੰਦੇ ਨੇ। ਮੋਹਾਲੀ ਵਿੱਚ ਫੋਰਸ ਦੀ ਭਾਰੀ ਕਮੀ ਆ। ਇੱਥੇ ਸੀਆਰਪੀ ਦੀ ਬਟਾਲੀਅਨ ਜਾਂ ਬੀਐਸਐਫ ਦੀ ਬਟਾਲੀਅਨ ਇੱਕ ਅੱਧੀ ਸ਼ਹਿਰ ਚ ਲਾਉਣ ਤਾਂ ਕਿ ਲੋਕਾਂ ਵਿੱਚ ਭਰੋਸਾ ਪੈਦਾ ਹੋ ਸਕੇ, ਨਹੀਂ ਤੇ ਮੋਹਾਲੀ 'ਚ ਜਿਹੜੀ ਆ ਬਹੁਤ ਦਹਿਸ਼ਤ ਜਿਹੜੀ ਆ ਉਹ ਫੈਲੇਗੀ ਔਰ ਇਹਦੇ ਨਾਲ ਲੋਕਾਂ 'ਚ ਚਿੰਤਾ ਵਧੇਗੀ।
ਦੇਖੋ, ਬਹੁਤ ਹੀ ਦੁਖਦਾਈ ਘਟਨਾ ਹੈ। ਸ਼ਹਿਰ ਦੇ ਵਿੱਚ ਸਹਿਮ ਦਾ ਮਾਹੌਲ ਹੈ। ਜੇ ਇਸ ਤਰ੍ਹਾਂ ਦੀਆਂ ਘਟਨਾਵਾਂ ਸ਼ਹਿਰ ਦੇ ਵਿੱਚ ਹੋਣਗੀਆਂ ਤਾਂ ਜਿਹੜੇ ਸਾਡੇ ਸੀਨੀਅਰ ਸਿਟੀਜ਼ਨ ਨੇ, ਸ਼ਹਿਰ ਦੇ ਵਾਸੀ ਨੇ, ਆਪਣੇ ਆਪ ਨੂੰ ਕਿੱਦਾਂ ਸੇਫ ਮਹਿਸੂਸ ਕਰਨਗੇ? ਇੱਕ ਸੰਘਣੀ ਆਬਾਦੀ ਦੇ ਵਿੱਚ ਆ ਕੇ ਔਰਤ ਦਾ ਕਤਲ ਕਰ ਦੇਣਾ ਬੇਰਹਿਮੀ ਦੇ ਨਾਲ ਬਹੁਤ ਹੀ ਦੁਖਦਾਈ ਘਟਨਾ ਹੈ। ਸਾਰਾ ਜਿਹੜਾ ਸ਼ਹਿਰ ਇਲਾਕਾ ਸਦਮੇ 'ਚ ਹੈ।
ਇੱਥੇ ਤਾਂ ਅ, ਮੋਹਾਲੀ ਵਿੱਚ ਅੱਜ ਕੱਲ੍ਹ ਵੈਸੇ ਹੀ ਅ, ਬੱਚੇ ਤਾਂ ਸਾਰੇ ਬਾਹਰ ਗਏ ਨੇ, ਫਿਰ ਸੁਰੱਖਿਆ ਪ੍ਰਬੰਧਾਂ ਦੀ ਕੀ ਕੀ- ਕੀ ਸੋਚਦੇ ਹੋ ਤੁਸੀਂ?
ਹੂੰ ਦੇਖੋ, ਜਿਹੜੇ ਇੱਦਾਂ ਦੀਆਂ ਆਪਣੀਆਂ ਘਟਨਾਵਾਂ ਵਾ- ਵਾਪਰ ਰਹੀਆਂ ਨੇ ਸ਼ਹਿਰ ਦੇ ਵਿੱਚ, ਇਹ ਸੁਰੱਖਿਆ ਪ੍ਰਬੰਧ ਵਧੀਆ ਨਾ ਹੋਣ ਕਰਕੇ ਹੀ ਵਾਪਰ ਰਹੀਆਂ ਨੇ। ਨਹੀਂ ਤਾਂ ਜਿਸ ਤਰ੍ਹਾਂ ਦੇ ਨਾਲ ਬੇਖੌਫ ਹੋ ਕੇ ਇਲਾਕੇ ਦੇ ਵਿੱਚ ਜਿਹੜੇ ਜਿਨ੍ਹਾਂ ਨੇ ਕਤਲ ਕੀਤਾ, ਉਹ ਇੱਦਾਂ ਇਸ ਤਰ੍ਹਾਂ ਘੁਸ ਕੇ ਲੋਕਾਂ ਦਾ ਕਤਲ ਕਰਨਗੇ, ਤਾਂ ਜੇ ਸੁਰੱਖਿਆ ਦੇ ਪ੍ਰਬੰਧ ਸਹੀ ਤਰੀਕੇ ਨਾਲ ਹੋਣ ਤਾਂ ਉਹਨਾਂ ਦੀ ਇਹ ਹਿੰਮਤ ਨਾ ਹੋਵੇ।
ਕੀ ਚਾਹੁੰਦੇ ਹੋ, ਕਿੱਦਾਂ ਦੇ ਹੋਣੇ ਚਾਹੀਦੇ ਨੇ ਸੁਰੱਖਿਆ ਪ੍ਰਬੰਧ?
ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਸਾਡੀ ਬੜੀ ਲੰਬੇ ਸਮੇਂ ਤੋਂ ਇਹ ਮੰਗ ਚੱਲਦੀ ਆ ਰਹੀ ਸੀ ਵੀ ਇੱਕ ਕੈਮਰੇ ਸ਼ਹਿਰ ਦੇ ਵਿੱਚ ਜ਼ਰੂਰ ਲੱਗੇ ਹੋਣੇ ਚਾਹੀਦੇ ਨੇ, ਤਾਂ ਜੋ ਕਿ ਪਤਾ ਚੱਲੇ ਵੀ ਜੇ ਕੋਈ ਇੱਦਾਂ ਦੀ ਘਟਨਾ ਨੂੰ, ਵਾਰਦਾਤ ਨੂੰ ਅੰਜਾਮ ਦੇਣ ਜਾ ਰਿਹਾ ਕਿ ਅਸੀਂ ਕੈਮਰਿਆਂ ਦੇ ਵਿੱਚ ਕੈਦ ਹੋ ਰਹੇ ਹਾਂ। ਦੂਸਰੀ ਇਹ ਹੋਣੀ ਚਾਹੀਦੀ ਹੈ ਕਿ ਜਿਹੜੀ ਪੁਲਿਸ ਸੁਰੱਖਿਆ ਹੈਗੀ ਹੈ, ਜਿੱਦਾਂ ਉਹਨਾਂ ਨੂੰ ਜਿਵੇਂ ਪੀ ਸੀ ਆਰ ਸੀ ਜਦੋਂ ਪਹਿਲਾਂ ਦੇ ਟਾਈਮ ਦੇ ਵਿੱਚ ਤਾਂ ਉਹ ਵਿਜ਼ਿਟ ਕਰਦੇ ਰਹਿੰਦੇ ਸੀ ਰਾਤ ਨੂੰ, ਇੱਕ ਪੂਰਾ ਇਹ ਬਲਾਕ ਦੇ ਵਿੱਚ ਘੁੰਮਦੇ ਰਹਿੰਦੇ ਸੀਗੇ। ਉਹ ਹੁਣ ਉਸ ਤਰ੍ਹਾਂ ਦਾ ਨਹੀਂ ਹੈਗਾ, ਉਹਦਾ ਗੇੜਾ ਲੱਗਣਾ ਵੀ ਜ਼ਰੂਰੀ ਹੈਗੀ ਹੈ। ਅਤੇ ਜੇ ਕੋਈ ਇੱਦਾਂ ਦੀ ਵਾਰਦਾਤ ਹੁੰਦੀ ਹੈ, ਮੁਲਾਜ਼ਮਾਂ ਨੂੰ ਫੜ ਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਤਾਂ ਕਿ ਅੱਗੇ ਤੋਂ ਕੋਈ ਹਿੰਮਤ ਨਾ ਹੋ ਸਕੇ ਇਸ ਤਰ੍ਹਾਂ।
ਪੁਲਿਸ ਨਫਰੀ ਘੱਟ ਹੈ, ਵੀਆਈਪੀ ਡਿਊਟੀਆਂ ਬਹੁਤ ਜ਼ਿਆਦਾ ਨੇ।
ਬਹੁਤ ਜ਼ਿਆਦਾ ਜੀ ਵੀਆਈਪੀ। ਤੁਸੀਂ ਇਹ ਦੇਖੋ ਕਿ ਪਰਿਵਾਰਾਂ ਨੂੰ ਵੀ, ਜਿੱਥੇ ਆਪਾਂ ਗੱਲ ਕਰਦੇ ਸੀ ਇੱਕ ਆਮ ਪਰਿਵਾਰਾਂ ਦੇ ਵਿੱਚੋਂ ਮੈਂਬਰ ਚੁਣੇ ਗਏ ਤੇ ਪਰਿਵਾਰਾਂ ਦੇ ਪਰਿਵਾਰਾਂ ਨੂੰ ਵੀ ਇੰਨੀ ਵੱਡੀ ਸਿਕਿਉਰਿਟੀ ਦਿੱਤੀ ਹੈ, ਤੇ ਪੁਲਿਸ ਕਰਮਚਾਰੀ ਵੀ ਕੀ ਕਰਨ, ਉਹ ਵੀ ਬੰਦੇ ਹੋਏ ਨੇ ਇਸ ਡਿਊਟੀ 'ਚ।
ਕੀ ਕੀ ਡਿਮਾਂਡ ਕਰਦੇ ਹੋ?
ਡਿਮਾਂਡ ਇਹੀ ਕਰਦੀ ਹਾਂ ਕਿ ਦੋਸ਼ੀਆਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਜੋ ਕਿ ਮੁੜ ਕੇ ਕਿਸੇ ਦੀ ਹਿੰਮਤ ਨਾ ਹੋਵੇ ਕਿ।
ਇਹ ਬੇਸਿਕਲੀ ਜੀ ਦੇਰ ਰਾਤ ਇੱਥੇ ਦੋ ਬੰਦੇ ਬਾਰਜਨ ਕਰਕੇ ਅ, ਉਹਨਾਂ ਨੇ ਲੇਡੀ ਨੂੰ ਜਿਹੜਾ ਬੰਨ੍ਹ ਕੇ ਤੇ ਮਰਡਰ ਕੀਤਾ। ਇਹਦੇ ਵਿੱਚ ਇੱਕ ਹੋਰ ਵੀ ਬੰਦਾ ਸੀਗਾ ਇਹਨਾਂ ਦਾ ਜਿਹੜਾ ਹਾਊਸ ਹੈਲਪ ਹੈ, ਉਹ ਅੰਦਰ ਬੰਨਿਆ ਹੀ ਸੀ, ਉਹ ਠੀਕ ਹੈ, ਉਹ ਅ, ਜ਼ਿੰਦਾ ਹੈ, ਜ਼- ਜੇਰੇ ਇਲਾਜ ਹੈ। ਤੇ ਜਿਹੜੀ ਲੇਡੀ ਹੈ ਉਹਦੀ ਅਨਫੋਰਚੂਨੇਟਲੀ ਡੈਥ ਹੋ ਗਈ। ਸਾਡੀ ਫੋਰੈਂਸਿਕਸ ਟੀਮ ਜਿਹੜੀ ਆ ਉਹ ਮੌਕੇ ਤੇ ਨੇ ਤੇ ਆਪਾਂ ਅ, ਪੁਰਜ਼ੋਰ ਕੋਸ਼ਿਸ਼ ਕਰਾਂਗੇ ਵੀ ਜਿਹੜੇ ਵੀ ਕਲਪਰੇਟ ਹੈ ਉਹਨੂੰ ਫੜ ਕੇ ਅੰਦਰ ਲਿਜਾਈਏ।
ਤੇ ਅੰਦਰ ਕੋਈ ਚੋਰੀ ਵੀ ਹੋਈ ਹੈ ਸਮਾਨ ਸਮੂਨ?
ਚੋਰੀ ਇਹਨਾਂ ਨੇ ਫਰੋਲਾ ਫਰਾਲੀ ਤਾਂ ਕੀਤੀ ਹੈ, ਬਟ ਹਜੇ ਪ੍ਰਾਈਮਾ ਫੇਸੀ ਕੋਈ ਮੇਜਰ ਚੀਜ਼ਾਂ ਲੈ ਕੇ ਨਹੀਂ ਗਏ।
ਹੂੰ।
ਸਰ, ਮਾਰਿਆ ਕਿਸ ਚੀਜ਼ ਨਾਲ ਹੈ ਬੰਦੇ ਨੂੰ?
ਮਾਰੇ ਜੀ ਹਜੇ ਪ੍ਰਾਈਮਾ ਫੇਸੀ ਸਮੋਦਰ ਕਰਕੇ ਗਲਾ ਘੁੱਟ ਕੇ ਮਾਰਨ ਦਾ ਸਾਨੂੰ ਸ਼ੰਕਾ ਹੈ।
ਹੂੰ।
ਬਾਕੀ ਆਪਾਂ ਫਰਦਰ ਇਨਵੈਸਟੀਗੇਸ਼ਨ 'ਚ ਪੂਰਾ ਪੁਖਤਾ ਕਲੀਅਰ ਕਰਾਂਗੇ।
ਠੀਕ ਹੈ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।